ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਚੀਦੇ ਪਹੁੰਚੇ ਆ ਜੀ। ਚੀਦਾ ਇਹ ਬਰਗਾੜੀ ਤੋਂ ਹੈਗਾ ਕੋਈ 7-8 ਕਿਲੋਮੀਟਰ ਦੀ ਦੂਰੀ ਤੇ ਜੀ, ਸਮਾਲਸਰ ਤੋਂ 12-13 ਕਿਲੋਮੀਟਰ ਪਿੰਡ ਹੈ। ਕਿਹੜੇ ਜ਼ਿਲ੍ਹੇ 'ਚ ਆ ਬਾਈ ਇਹ?
ਮੋਗਾ ਜੀ।
ਮੋਗੇ ਜ਼ਿਲ੍ਹੇ 'ਚ ਪੈਂਦਾ ਜੀ ਪਿੰਡ। ਆਹ ਬਾਈ ਦੀ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ ਜੀ, ਬਾਈ ਨੂੰ ਮੇਨ ਗੱਲ ਆ ਜੀ ਸ਼ੌਂਕ ਬਹੁਤ ਆ ਪਸ਼ੂਆਂ ਦਾ ਵੀ, ਬਹੁਤ ਸ਼ੌਂਕ ਆ ਵੀ। ਬਾਈ ਕਹਿੰਦਾ ਵੀ ਘਰਦਿਆਂ ਨੇ ਥੋੜ੍ਹਾ ਜਿਹਾ ਮੇਰਾ ਸਾਥ ਨਹੀਂ ਦਿੱਤਾ ਤੇ ਇਹੋ ਜਿਹੀਆਂ ਮੱਝਾਂ ਕਹਿੰਦਾ ਵੀ ਮੈਂ ਬਹੁਤ ਵੇਚੀਆਂ ਤੇ ਆਪਣਾ ਪੂਰਾ ਨਾਂ ਪਿੰਡ 'ਚ। ਪਰ ਪਸ਼ੂ ਵੀ ਬਾਈ ਦੇ ਦੱਸਦੇ ਆ ਵੀ ਵਧੀਆ ਪਸ਼ੂ ਆ ਜੀ। ਆਹ ਮੱਝ ਬਾਈ ਦੀ ਮੰਨ ਕੇ ਚਲੋ ਇੱਕ ਵਾਰੀ ਟੀਕੇ ਤੇ ਸੂਈ ਹੈ ਕਹਿੰਦਾ। ਆਹ ਸੀ ਕੱਟੀ ਇਹਦੀ ਬਾਈ?
ਬਾਹ ਕੱਟੀ ਹੈ ਜੀ।
ਆਹ ਕੱਟੀ ABS ਸੀਮਨ ਦੀ ਆਈ ਹੈ, ਮੱਥੇ 'ਚ ਬੱਲ ਆ ਗਿਆ ਵੈਸੇ ਬਈ। ਇਹਦੀ ਮਾਂ ਦੇ ਸੀਗਾ?
ਮੈਂ ਇਹਦੀ ਮਾਂ ਦੇ ਸੀਗਾ।
ਹਾਂ, ਇਹਦੀ ਮਾਂ ਦੇ ਸੀ ਨਾ, ਉਹ ਬੱਲ ਇਹਦੇ ਤਾਂ ਹੀ ਆ ਗਿਆ ਬਾਈ।
ਹਾਂ, ਇਹਦੀ ਮਾਂ ਦੇ ਸੀ।
ਹਾਂ, ਇਹ 'ਚ ਟੀਕੇ ਦਾ ਨਹੀਂ ਕਸੂਰ ਆਇਆ, ਸਹੀ ਹੈ ਬੱਚਾ, ਪਰ ਮੱਥੇ 'ਚ ਬੱਲ ਤਾਂ ਆਇਆ ਵੀ ਇਹਦੀ ਨਾਨੀ ਦੇ ਸੀਗਾ ਤਾਂ ਆਇਆ ਹਨਾ।
ਹਾਂ, ਇਹਦੀ ਨਾਨੀ ਹਾਂ।
ਹੋ ਸਕਦਾ ਆਪਣੇ ਵਾਲੇ ਤੇ ਵੀ ਆ ਜੇ। ਆ ਜੇ ਇਹਦੇ 14 70 10 ਸੀਮਨ ਲਾਇਆ ਜੀ। ਇਹ ਕਈ ਵਾਰੀ ਬੈਕ ਮਾਰ ਜਾਂਦਾ ਹੁੰਦਾ ਪਸ਼ੂ, ਐਡੀ ਗੱਲ ਨਹੀਂ ਹੁੰਦੀ। ਜੇ ਮੱਥੇ 'ਚ ਬੱਲ ਪੀੜ੍ਹੀ ਚੱਲੀ ਜਾਂਦਾ, ਚਲੋ ਇਹਦੇ ਹੈ ਨਹੀਂਗਾ, ਪਰ ਇਹਦੀ ਮਾਂ ਦੇ ਸੀਗਾ ਤਾਂ ਝੋਟੀ ਦੇ ਤੁਹਾਡੇ ਸਾਹਮਣੇ ਆ। ਇਹ ਤਾਂ ਟੀਕਾ ਤੁਸੀਂ ਡਾਕਟਰ ਤੋਂ ਰੱਖ ਸਕਦੇ ਆ ਜੀ, ਪਰ ਬਾਅਦ ਚ ਐਵੇਂ ਕਿਸੇ ਨਾਲ ਰੌਲਾ ਪਾਉਣ ਦਾ ਨਹੀਂ ਫਾਇਦਾ ਹੁੰਦਾ। ਹੁਣ ਬਾਈ ਨੇ ਚਲੋ ਇਹ ਚੀਜ਼ ਸਮਝੀ ਆ ਵੀ ਇਹਦੀ ਮਾਂ ਦੇ ਸੀਗਾ ਤਾਂ ਆ ਜਾਂਦਾ ਹੁੰਦਾ ਬੱਚੇ ਦੇ। ਨੀਲੀ ਰਾਵੀ ਤਾਂ ਕੋਈ ਗਾਰੰਟੀ ਨਹੀਂ ਹੁੰਦੀ ਜੀ, ਬੱਚਾ ਕਿਹੋ ਜਿਹਾ ਮਰਜ਼ੀ ਆ ਸਕਦਾ। ਮੁਰ੍ਹਾ 'ਚ ਵੱਧ ਤੋਂ ਵੱਧ ਇੱਕ ਅੱਧਾ ਪੈਰ ਚਿੱਟਾ ਆ ਸਕਦਾ ਤੇ ਜਿਵੇਂ ਇਹਦੇ ਮੱਥੇ 'ਚ ਬੱਲ ਆਇਆ ਵੀ ਇਹ ਇਹਦੀ ਮਾਂ ਦੇ ਸੀਗਾ। ਚਲੋ ਗੱਲ ਕਰਦੇ ਆ ਵੀ ਇਹ ਮੱਝ ਬਾਈ ਕਹਿੰਦਾ ਵੀ ਸਾਹਨ ਤੋਂ ਰਹਿੰਦੀ ਆ, ਤੇ ਕਿੰਨੇ ਵਾਰੀ ਸਾਹਨ ਤੋਂ ਰਹੀ ਆ ਬਾਈ ਤੇ ਕਿੰਨੇ ਵਾਰੀ ਟੀਕੇ ਤੇ ਰਹੀ ਆ?
ਇਹ ਜੀ ਪਹਿਲੇ ਸੂਏ ਵੀ ਇਹਦੇ ਜਦੋਂ ਬੱਚਾ ਦੋ ਏਈਆਂ ਹੋਈਆਂ ਨਹੀਂ ਰਹੀ।
ਹਾਂ ਹਾਂ।
ਫਿਰ ਇਹ ਸਾਹਣ ਤੋਂ ਕਰਾਈ, ਸਾਹਣ ਤੋਂ ਪਹਿਲੀ ਵਾਰੀ ਰਹਿ ਗਈ।
ਅੱਛਾ, ਪਹਿਲੀ ਵਾਰੀ ਰਹਿ ਗਈ, ਠੀਕ ਹੈ।
ਹਾਂ। ਫਿਰ ਇਹ ਦੂਜੀ ਵਾਰੀ ਸਾਹਣ ਤੋਂ ਕਰਾਈ ਕਿ ਸਾਹਣ ਤੋਂ ਨਾ ਰਹੀ।
ਹਾਂ।
ਟੀਕਾ ਭਰਿਆ ABS ਦਾ, ਇੱਕ ਟੀਕੇ ਤੇ ਰਹਿ ਗਈ।
ਇੱਕੇ ਤੇ ਰਹਿ ਗਈ ਆਹ ਜਿਹੜਾ ਸੀਗਾ ਬੱਚਾ। ਠੀਕ ਹੈ।
ਪਿਛਲੀ ਵਾਰੀ ਇਹਦੀਆਂ ਚਾਰ ਏਈਆਂ ਕਰਾਂਗਾ ਮੈਂ ਡਾਕਟਰਾਂ ਤੋਂ।
ਠੀਕ ਹੈ।
ਚਾਰਾਂ ਤੇ ਨਾ ਰਹੀ, ਫਿਰ ਸਾਹਣ ਤੋਂ ਇੱਕ ਜੰਪ ਤੇ ਹੀ ਰਹਿ ਗਈ।
ਆਹ ਬੱਚਾ ਆਇਆ ਇਹਦਾ ਬਈ?
ਆਹ ਬੱਚਾ ਆਇਆ ਆਹੋ।
ਬੱਚੇ ਸੋਹਣੇ ਦਿੰਦੀ ਹੈ ਨਾ।
ਹਾਂ, ਉਹ ਬੱਚਾ ਹੀ ਹੈ।
ਹਾਂ, ਬੱਚੇ ਬਹੁਤ ਵਧੀਆ ਦਿੰਦੀ ਆ। ਠੀਕ ਹੈ। ਕਿੰਨੇ ਚਿਰ ਦੀ ਹੋ ਗਈ? 4 ਕੁ ਮਹੀਨੇ?
ਤਿੰਨਾਂ ਦੀ।
ਅੱਛਾ, ਫਿਰ ਐਤਕੀ ਤਾਂ ਹਜੇ ਇੱਕ ਵਾਰੀ ਭਰਾਇਆ ਹੈ?
ਹਾਂ, ਇੱਕ ਵਾਰੀ ਭਰਾਈ। ਇੱਕ ਵਾਰੀ ਨਹੀਂ।
ਠੀਕ ਹੈ। ਹਾਂ।
ਸਾਹਣ ਤੋਂ ਕਰਾਈ ਸੀ, ਰਹੀ ਨਹੀਂ, ਹੁਣ ਮੈਂ ਟੀਕਾ ਹੀ ਭਰਾ ਦੇਣਾ।
ਅੱਛਾ, ਸਾਹਨ ਤੋਂ ਕਰਾਈ ਸੀ, ਉਦੋਂ ਬੋਲੀ ਨਹੀਂ ਸੀ?
ਉਦੋਂ ਤਾਰਾ ਕਰੀ ਗਈ 3 ਦਿਨ ਲਗਾਤਾਰ।
ਅੱਛਾ, ਉਦੋਂ ਬੋਲੀ ਨਹੀਂ ਸੀਗੀ। ਠੀਕ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਸੀ ਇਹ ਵੀਡੀਓ 'ਚ ਹੀ, ਸਾਹਨ ਤੋਂ ਜਿਹੜਾ ਪਸ਼ੂ ਰਹਿੰਦਾ ਨਾ, ਜੇ ਮੰਨ ਕੇ ਚੱਲੋ ਟੀਕਾ ਭਰੇ ਤੋਂ ਬਾਅਦ ਉਹ ਪਸ਼ੂ ਹੀਟ ਛੱਡ ਗਿਆ ਤਾਂ ਉਹਨੇ ਗੱਭਣ ਹੋਣਾ ਜੀ, ਨਹੀਂ ਉਹਨੇ ਨਹੀਂ ਹੋਣਾ। ਕਹਿਣ ਦਾ ਮਤਲਬ ਉਹਨੂੰ ਸੈਂਸਿਟੀਵਿਟੀ ਨਹੀਂ ਮਿਲ ਰਹੀ, ਸੰਤੁਸ਼ਟੀ ਨਹੀਂ ਹੋ ਰਹੀਗੀ, ਉਹ ਫਿਰ ਨੈਚੁਰਲ ਕ੍ਰੋਸਿੰਗ ਤੇ ਹੀ ਰਹੂਗੀ। ਪਰ ਇਹਦੇ 'ਚ ਇਹ ਇਸ਼ੂ ਹੈ ਨਹੀਂਗਾ ਮੱਝ 'ਚ, ਠੀਕ ਹੈ। ਇਹ ਵਧੀਆ ਬੋਲਣੋਂ ਵੀ ਹਟ ਗਈ। ਜਿਹੜਾ ਪਸ਼ੂ ਬਹੁਤ ਜ਼ਿਆਦਾ ਰਿੰਗਦਾ, ਦੋ ਦੋ ਤਿੰਨ ਤਿੰਨ ਦਿਨ ਰਿੰਗੀ ਜਾਂਦਾ, ਉਹਦੇ 'ਚ ਹਾਂ, ਫਿਰ ਇਹ ਤਾਂ ਕਰਕੇ ਹੈ ਨਾ ਵੀ
2 ਦਿਨ ਪੂਰਾ ਰਹੀ। ਰਾਤ ਹੀ ਹਟੀ ਹਟੀ 1 ਵਜੇ।
ਹਾਂ, ਮੈਂ ਤੁਹਾਨੂੰ ਪੁੱਛਿਆ ਤਾਂ ਨਹੀਂ ਇਹ ਚੀਜ਼। ਇਹ ਮੰਨ ਲਓ ਇਹ ਸਾਹਣ ਤੇ ਲੱਗ ਗਈ ਆ ਮੱਝ ਜੀ, ਪਰ 101% ਬਈ ਰੱਬ ਸੁੱਖ ਰੱਖੇ, ਆਪਣੀ ਤਾਂ ਇਹੀ ਕੋਸ਼ਿਸ਼ ਆ ਵੀ ਇਹ ਗੱਭਣ ਹੋ ਜਾਊਗੀ। ਤੇ ਪਰ ਵੇਖੋ ਹੋਊਗੀ ਤਾਂ ਜੇ ਹੀਟ ਛੱਡੂਗੀ ਤਾਂ, ਵੀ ਜੇ ਇਹਨੂੰ ਟੀਕੇ ਤੇ ਸੰਤੁਸ਼ਟੀ ਮਿਲ ਗਈ ਵੀ ਹਾਂ ਬਈ ਇਹਨੇ ਆਪਦਾ ਜਿਹੜਾ ਸੀਮਨ ਆ ਕਨਸੀਵ ਕਰ ਲਿਆ, ਫੇਰ ਇਹ ਗੱਭਣ ਹੋਊਗੀ। ਹੋਰ ਸਾਹਣ ਦਾ ਤੇ ਟੀਕੇ ਦਾ ਕੋਈ ਮਤਲਬ ਨਹੀਂ, ਫਰਕ ਨਹੀਂ ਹੁੰਦਾਗਾ, ਉਹੀ ਸਾਹਣਾਂ ਦੇ ਟੀਕੇ ਬਣਦੇ ਹਨ। ਇਹੀ ਚੱਕਰ ਹੁੰਦਾ ਵੀ ਜਿਹੜਾ ਪਸ਼ੂ ਸਾਹਣ ਤੋਂ ਰਹਿੰਦਾ ਉਹ ਸਾਹਣ ਤੋਂ ਹੀ ਰਹਿੰਦਾ, ਤਾਂ ਉਹ ਚੱਕਰ ਹੈ ਜੀ, ਉਹ ਪਸ਼ੂ ਹੀਟ ਨਹੀਂ ਛੱਡਦਾ ਗਾ। ਮੱਲਣ ਵੀ ਇੱਕ ਮੱਝ ਦੇ ਮੈਂ ਟੀਕਾ ਭਰਿਆ, ਉਹ ਥੋੜ੍ਹਾ ਜਿਹਾ ਟਾਈਮ ਉਦੋਂ ਬਾਅਦ ਰਿੰਗੀ ਗਈ ਆ ਤੇ ਪਰ ਉਹ ਮੱਝ ਗੱਭਣ ਹੋ ਜਾਊਗੀ। ਉਹ ਵੀ ਉਹ ਕਹਿੰਦੇ ਸਾਹਣ ਤੋਂ ਹੀ ਰਹਿੰਦੀ ਆ, 6-7 ਸੂਏ ਸੂਈ ਆ ਬਾਈ ਉਹ ਮੱਝ ਆਪਣੀ। ਚਲੋ ਇੱਕ ਦੋ ਵਾਰੀ ਟੀਕੇ ਤੇ ਰਹੀ ਵੀ ਆ ਨਾ, ਇੱਕ ਵਾਰੀ ਰਹੀ ਆ ਨਾ?
ਇੱਕ ਵਾਰੀ ਰਹੀ ਉਹ।
ਅੱਛਾ, ਇੱਕ ਵਾਰੀ ਰਹੀ ਆ ਤੇ ਆਹ ਉਦੋਂ ਬਾਅਦ ਸਾਹਣ ਤੋਂ। ਇਹਦਾ ਹੋਰ ਬੱਚਾ ਬਾਈ ਕਿਹੜਾ?
ਉਹ ਵੇਚਤੀ ਹੈ ਨਹੀਂ ਕੱਟੀ ਕੇ ਕੰਮ ਸਾਹਣ ਹੈ ਨਹੀਂ ਸੀ, ਬੇਕਾਰ ਹੀ ਸੀ, ਕੱਟੀ ਦੇ ਦਿੱਤੀ ਸੀ।
ਅੱਛਾ, ਕੱਟੀ। ਅੱਛਾ, ਵੀ ਤੈਨੂੰ ਸ਼ੌਂਕ ਆ ਵੀ ਚੰਗਾ ਬੱਚਾ ਆਵੇ।
ਹਾਂ, ਚੰਗਾ ਹੋ ਗਿਆ।
ਹਾਂ ਵੀ ਬਾਈ ਨੂੰ ਨਾ ਸ਼ੌਂਕ ਆ ਜੀ। ਤੁਸੀਂ ਆਹ ਝੋਟੀ ਵੇਖੋ ਜੀ, ਤੁਹਾਨੂੰ ਮੂੰਹ ਮੱਥੇ ਤੋਂ ਇਹ ਲੱਗਦਾ ਹੋਊਗਾ ਵੀ ਇਹ ਹਜੇ ਇੱਕ ਵਾਰੀ ਵੀ ਬਣੀ ਨਹੀਂ, ਪਰ ਇਹ ਝੋਟੀ ਸੂਈ ਵੀ ਆ, ਖੀਰੀ ਸੂਪੀ ਸੀ ਬਾਈ ਕਹਿੰਦਾ। ਤੇ ਹੁਣ ਵੀ ਇਹਨੂੰ ਸਾਲ ਹੋ ਗਿਆ ਜੀ ਸੂਈ ਨੂੰ, ਫਲ ਸਿੱਟ ਗਈ ਸੀਗੀ।
6.5 ਕਿਲੋ ਦੁੱਧ ਆਉਂਦਾ ਥੱਲੇ।
6.5 ਕਿਲੋ ਦੁੱਧ ਹਜੇ ਵੀ ਦੇ ਰਹੀ ਹੈ। ਵੇਖ ਲਓ ਤੁਸੀਂ ਕਿੰਨੀ ਚੰਗੀ ਬਰੀਡ ਦੀ ਹੈ। ਇਹਦਾ ਕੋਈ ਪਤਾ ਟੀਕੇ ਦਾ ਬਾਈ?
ਨਹੀਂ, ਇਹ ਮੇਰਾ ਸਹੁਰੇ ਨੇ ਦਿੱਤੀ, ਹਰਿਆਣੇ ਤੋਂ ਮੱਝ ਲੈ ਕੇ ਆਏ ਆ, ਉਹਨਾਂ ਕੋਲ 11ਵੀਂ ਸੂਈ ਵੀ ਆ, ਉਹਨਾਂ ਨੇ ਮੈਨੂੰ ਦਿੱਤੀ ਹੈ।
ਅੱਛਾ, ਉਹਨਾਂ ਨੇ ਦਿੱਤੀ ਹੈ, ਠੀਕ ਹੈ।
ਉਹਨਾਂ ਨੇ ਦਿੱਤੀ ਹੈ, ਉਹਦਾ ਨਹੀਂ ਪਤਾ।
ਆਪਾਂ ਨੂੰ ਉਹਦਾ ਨਹੀਂ ਪਤਾ ਵੀ ਉਹ ਹਰਿਆਣੇ ਵਾਲੀ ਮੱਝ ਦੀ ਹੈ।
ਹਾਂ ਹਾਂ।
ਤੇ ਬਰੀਡ 'ਚ ਕਰਕੇ ਆ ਜੀ, ਝੋਟੀ ਪਤਲੀ ਆ ਪਿੰਡੇ ਦੀ ਦੇਖੋ, ਤੇ Vet ਦੇ ਹਿਸਾਬ ਨਾਲ 6.5 ਕਿਲੋ ਦੁੱਧ ਬਹੁਤ ਵੱਡੀ ਗੱਲ ਆ ਵੀ ਹਜੇ ਵੀ ਦੇ ਰਹੀ ਹੈ, ਸਾਲ ਹੋ ਗਿਆ। ਸੱਜਰ ਨੇ ਕਿੰਨਾ ਦਿੱਤਾ ਬਈ?
ਇਹਨੇ 9.5 ਲੀਟਰ ਦਿੱਤਾ ਜੀ।
9.5 ਕਿਲੋ ਪਹਿਲਣ ਝੋਟੀ ਨੇ।
10 ਤੋਂ ਥੱਲੇ, 9 ਤੋਂ ਬਾਹਰ ਸੀ।
ਹਾਂ, ਖੀਰੀ ਨੇ ਸੂ ਕੇ 9.5 ਕਿਲੋ ਦੁੱਧ ਦਿੱਤਾ, ਠੀਕ ਆ।
ਹਾਂ,
ਚਲੋ ਬਾਕੀ ਆਪਾਂ ਨੂੰ ਸੀਮਨ ਦਾ ਵੀ ਨਹੀਂ ਪਤਾ ਹੈਗਾ, ਜੇ ਇਹਦੇ ਗਾਂਹ ਚੰਗਾ ਸੀਮਨ ਲੱਗ ਜੇ ਨਾ ਬਈ ਬਹੁਤ ਸੋਹਣਾ ਬੱਚਾ ਆ ਜਾਊਗਾ ਤੇ ਵਧੀਆ ਨਸਲ ਤਿਆਰ ਹੋ ਜਾਊਗੀ, ਜਿਹੜਾ ਤੈਨੂੰ ਸ਼ੌਂਕ ਆ। ਬਾਕੀ ਤੇਰੀ ਮੱਝ ਤੋਂ ਵੀ ਹੋਣੀ ਆ, ਕਿ ਮੱਝ ਤੇਰੀ ਬਹੁਤ ਚੰਗੀ ਆ, ਬਾਡੀ ਸਟਰਕਚਰ ਦੀ ਬਹੁਤ ਵਧੀਆ ਮੱਝ। ਇਹ ਕਿੰਨਾ ਦੁੱਧ ਦੇ ਦਿੰਦੀ ਹੈ?
ਇਹ ਮੂਹਰਲੇ ਥਾਂ ਤੋਂ ਤੈਲਾ 13 ਲੀਟਰ ਦੁੱਧ ਦਿੱਤੀ।
ਅੱਛਾ, ਤਿਲ ਹੋ ਗਈ ਇਹ।
ਪਹਿਲਾਂ ਨੇ 12 ਦਿੱਤਾ ਜੀ। ਮੂਹਰਲੇ ਥਾਂ 'ਤੇ ਉਹ ਤੁਹਾਨੂੰ ਦੱਸਿਆ ਜੀ, ਗੱਲ ਹੋਈ ਡਾਕਟਰ ਨਾਲ, ਲੈ ਕੇ ਨਹੀਂ ਗਿਆ ਮੈਂ।
ਹਾਂ, ਹਾਂਜੀ।
ਹੁਣ ਆਉਂਦੇ ਸੂਏ ਨੂੰ ਲੈ ਕੇ ਜਾਊਂਗਾ। ਮੈਂ ਉਲਝ ਗਿਆ ਸੀਗਾ।
ਅੱਛਾ, ਨਹੀਂ ਹੁਣ ਇਹਦੇ ਚੋਂ ਕੀ ਆਉਂਦਾ ਬਈ?
ਕੁਛ ਨਹੀਂ ਆਉਂਦਾ ਜੀ, ਆਹ ਸਰਾਖ ਹੀ ਬੰਦ ਆ, ਉਹ ਸੂਈ ਵੱਜ ਗਈ ਆ ਮੂਹਰਲੇ ਥਾਂ ਤੇ। ਆਹ ਵੀ ਆਹ ਵੀ ਬੰਦ ਹੋ ਗਿਆ।
ਅੱਛਾ, ਸਰਾਖ ਬੰਦ ਹੈ।
ਪਹਿਲਾਂ ਸਹੀ ਚੱਲਦਾ ਸੀ, ਇੱਕ ਤਿਲਕ ਕੇ ਡਿੱਗੀ ਜਦੋਂ ਉਹ ਮਾਸ ਉੱਤੇ ਫਿਰ ਗਿਆ।
ਹਾਂ, ਇਹ ਬਈ ਉਹ ਰਾਮਪੁਰੇ ਵਾਲਾ ਡਾਕਟਰ ਸਹੀ ਕਰ ਦੂਗਾ।
ਹਾਂ, ਉਹਦੇ ਨਾਲ ਗੱਲ ਹੋਈ ਵੀ ਆ ਮੇਰੀ, ਉਹ ਆਂਹਦੇ ਲੈ ਆਈ, ਆਪਾਂ ਕਰ ਦਾਂਗੇ ਸਹੀ।
ਹਾਂ, ਉਹ ਬੰਦਾ ਕਰ ਦੂਗਾ। ਹਾਂ, ਕਿਉਂ ਉਹ ਇਕੱਲੇ ਥਣਾਂ ਦਾ ਹੀ ਕੰਮ ਕਰਦੇ ਆ, ਮਾਹਰ ਆ ਪੂਰੇ। ਤੇ ਇੱਕ ਬਾਈ ਕੋਲੇ ਆ ਝੋਟੀ ਆ ਜੀ, ਤੁਹਾਨੂੰ ਦੱਸਿਆ ABS ਵਾਲੇ ਟੀਕੇ ਦੀ ਆ। ਤੇ ਬਾਈ ਦੀ ਗਾਂ ਤੁਹਾਨੂੰ ਮੇਨ ਦਿਖਾਵਾਂਗੇ। ਬਾਈ ਕਹਿੰਦਾ ਵੀ ਸਾਲ ਹੋ ਗਿਆ ਸੂਈ ਨੂੰ ਜੀ, ਤੇ ਜਿਹੜੀ ਇਹਨੂੰ ਲੋੜ ਆ ਚੀਜ਼ ਦੀ ਉਹ ਨਹੀਂ ਇਹਨੂੰ ਪਈਗੀ। ਤੇ ਆਹ ਦੇਖੋ ਥਣ ਇਹਦੇ, ਮੈਂ ਬਾਈ ਨੂੰ ਆਉਣ ਸਾਰ ਹੀ ਦੱਸਤਾ ਸੀ ਵੀ ਥਣ ਵੇਖੋ ਜਮਾਂ ਚਿੱਟੇ ਹੋ ਚੁੱਕੇ ਆ ਗਾਂ ਦੇ, ਦੇਖ ਲਓ। ਤੇ ਇਹ ਸਾਲ ਇਹਨੂੰ ਆਪੇ ਹੀ ਹੋ ਜਾਣਾ ਜੀ ਸੂਈ ਨੂੰ, ਤੇ ਰਹਿਣਾ ਇਹਨੇ ਕੀ ਆ ਹਜੇ ਤੱਕ। ਹੁਣ ਬਾਈ ਕਹਿੰਦਾ ਵੀ ਮੈਂ ਨੈਚੁਰਲ ਕ੍ਰੋਸਿੰਗ ਕਰਾਈ ਆ, ਪਰ ਗੱਭਣ ਇਹ ਐਤਕੀ ਵੀ ਨਹੀਂ ਹੁੰਦੀ। ਤੇ ਬਾਈ ਇਹਨੂੰ ਕੋਈ ਸੂਣ ਵੇਲੇ ਦਿੱਕਤ ਆਈ ਸੀ, ਲਿੱਸੀ ਲੁੱਸੀ ਇੰਨੀ ਹੋਈ ਹੈ ਕਿ?
ਨਹੀਂ, ਬੱਚਾ ਥੱਲੇ ਜਿਹੜਾ ਔਲਾ ਪੈ ਕੇ ਕੱਢਿਆ ਸੀਗਾ ਜੀ।
ਅੱਛਾ, ਔਲਾ ਪੈ ਕੇ ਕੱਢਿਆ ਸੀ। ਜੇਰ ਜੂਰ ਸਹੀ ਪੈ ਗਈ ਸੀ?
ਹਾਂ, ਥੱਲੇ ਜੇਰ ਸਹੀ ਪੈ ਗਈ ਸੀ।
ਜੇਰ ਸਹੀ ਪੈ ਗਈ ਸੀ। ਤੇ ਲਿੱਸੀ ਹੁਣ ਕਿੰਨੇ ਟਾਈਮ ਤੋਂ ਹੋ ਰਹੀ ਹੈ?
ਇਹ ਆਈ ਹੈ ਜੀ ਬਸ ਜਿਉਂ ਸੂਏ, ਮੈਂ ਨਾ 12ਵੇਂ 10ਵੇਂ ਮਹੀਨੇ ਤੋਂ ਚੱਲ ਰਹੀ, ਜਿਉਂ ਰਿਪੀਟ ਹੋਣ ਲੱਗ ਗਈ ਬਸ ਉਂ ਵੀ ਹੋਈ ਜਾਂਦੀ ਹੈ।
ਇੱਕ ਤਾਂ ਬਈ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਜੀ, ਜਿਹੜੇ ਪਸ਼ੂ 'ਚ ਖੂਨ ਘੱਟ ਆ ਨਾ, ਉਹਨੂੰ ਕਈ ਵਾਰੀ ਆਇਰਨ ਟੌਨਿਕ ਦੇਣ ਨਾਲ ਪਸ਼ੂ ਦਾ ਖੂਨ ਨਹੀਂ ਵੱਧਦਾ ਗਾ। ਜੇ ਆਇਰਨ ਟੌਨਿਕ ਦੇਣ ਨਾਲ ਖੂਨ ਨਹੀਂ ਵੱਧਦਾ ਤਾਂ ਤੁਸੀਂ ਨਾਲ ਕਾਪਰ ਦੇਣਾ। ਕਾਪਰ 'ਚ ਤੁਸੀਂ ਕੋਈ ਵੀ ਦੇ ਸਕਦੇ ਆ, ਬੋਵੀਮੈਨ GL ਦੇ ਸਕਦੇ ਆ, ਕਿਊਜ਼ਨ ਵੀ ਪਾਊਡਰ ਆਉਂਦਾ, ਉਹ 'ਚ ਚਲੋ ਕਾਪਰ ਥੋੜ੍ਹਾ ਜਿਹਾ ਘੱਟ ਹੁੰਦਾ, ਪਰ ਬੋਵੀਮੈਨ GL ਅਤੇ ਜਾਂ ਤੁਸੀਂ ਕਾਪਰ ਦੇ ਟੀਕੇ ਲਾ ਸਕਦੇ ਆ ਜੀ। ਡਰਿੱਪ 'ਚ ਪਾ ਕੇ ਕੁਰਾਨ BH injection ਵੀ ਲੱਗ ਸਕਦਾ ਇਹਦੇ ਤੇ। ਪਰ ਇਹ HB ਇੱਕ ਵਾਰੀ ਅੱਪ ਹੋਊਗਾ, ਕਈ ਵਾਰੀ ਪਸ਼ੂ ਦਾ ਖੂਨ ਬਣਨੋਂ ਹਟ ਜਾਂਦਾ ਜੀ। ਜਦੋਂ ਪਸ਼ੂ ਇੰਨਾ ਵੀਕ ਹੋਈ ਜਾਂਦਾ ਨਾ, ਤਾਂ ਉਹਦਾ ਖੂਨ ਬਣਨੋਂ ਹਟ ਜਾਂਦਾ। ਇਹਨੂੰ ਨਾਲ ਕਾਪਰ ਦੇਣਾ ਪੈਣਾ। ਬਾਈ ਨੂੰ ਮੈਂ ਦੱਸਿਆ ਵੀ ਇਹਨੂੰ ਕਾਪਰ ਵੀ ਦੇਣਾ ਪੈਣਾ, ਐਨਰਜੀ ਬੂਸਟਰ ਵੀ ਦੇਣਾ ਪੈਣਾ ਅਤੇ ਆਇਰਨ ਟੌਨਿਕ ਵੀ ਦੇਣਾ ਪੈਣਾ। ਜਿੰਨਾ ਚਿਰ ਇਹਦੀ ਹੈਲਥ ਨਹੀਂ ਸਹੀ ਹੁੰਦੀ, ਓਨਾ ਚਿਰ ਇਹਨੇ ਗੱਭਣ ਨਹੀਂ ਹੋਣਾ ਗਾ। ਅਤੇ ਇਹ ਚੱਕਰ ਹੈ ਜੀ ਇਹ ਗਾਂ 'ਚ। ਅਤੇ ਦਵਾਈ ਦਵੂਈ ਇਹ ਜਿੰਨੀ ਮਰਜ਼ੀ ਭਰੀ ਜਾਣ ਅਤੇ ਪਰ ਇਹਦਾ ਹੱਲ ਨਹੀਂ ਹੋਣਾ ਗਾ ਜਿੰਨਾ ਚਿਰ ਇਹਦਾ ਮੰਨ ਲਓ ਹੈਲਥ ਆ ਜਿਹੜੀ ਉਹ ਸੈੱਟ ਨਹੀਂ ਹੁੰਦੀ ਗੀ। ਬਾਈ ਨੂੰ ਇਹ ਚੀਜ਼ ਦੱਸੀ ਆ ਅਤੇ ਗੱਲ ਸਹੀ ਆ ਬਈ, ਗੱਭਣ ਹੋ ਤਾਂ ਨਹੀਂ ਰਹੀ। ਕਿੰਨੇ ਕੁ ਵਾਰੀ ਭਰਾ ਤਾ ਟੀਕਾ ਇਹਦੇ?
ਇਹ ਵੀ 10ਵੇਂ ਮਹੀਨੇ ਤੋਂ ਲੱਗੇ ਹੋਏ ਜੀ, ਚਾਰ ਏਆਈਆਂ ਹੋਈਆਂ, ਪੰਜਵੀਂ ਹੁਣ ਕ੍ਰੋਸਿੰਗ ਹੈ।
ਅਤੇ ਕਿੰਨੇ ਕੁ ਵਾਰੀ ਦਵਾਈ ਦਵੂਈ ਭਰਾ ਤੀ ਬਈ? ਦਵਾਈ ਦਵਾਈ ਕਾਹਤੋਂ ਭਰਾਈ ਸੀ, ਕੀ ਚੱਕਰ ਸੀ ਉਦੋਂ?
ਦੋ ਵਾਰਾਂ ਦਵਾਈ ਭਰਤੀ।
ਵੀ ਰਹਿੰਦੀ ਨਹੀਂ, ਵੀ ਤਾਰਾਂ ਸਾਫ਼ ਕਰਦੀ ਹੁੰਦੀ ਹੈ?
17 ਸਾਲ ਡਾਕਟਰ ਦੇ ਇਹਦੇ ਅੰਦਰ ਵਿਆਈਆਂ ਹੋਈਆਂ ਵਾਂ, ਦਵਾਈ ਭਰੀ ਹੈ 4 ਦਿਨ ਇਹਦੀ। ਫੇਰ ਹੀਟ ਛੁਡਾ ਕੇ ਫੇਰ 3 ਦਿਨ ਫੇਰ AI ਕਰੀ ਇਹਦੀ, ਤਿੰਨ ਟੀਕੇ ਲੱਗੇ।
ਅੱਛਾ, 4 ਦਿਨ। ਹਾਂ, ਤੇ ਜਦੋਂ ਹੀਟ 'ਚ ਆਉਂਦੀ ਆ ਉਦੋਂ ਨੋਰਮਲ ਆਉਂਦੀ ਹੈ?
ਨੋਰਮਲ, ਹਾਂ ਨੋਰਮਲ।
20 ਦਿਨਾਂ ਬਾਅਦ ਆਉਂਦੀ ਹੈ?
ਇਹ ਆਉਂਦੀ ਹੈ ਜੀ।
20 ਦਿਨਾਂ ਬਾਅਦ ਹੀਟ 'ਚ ਨਹੀਂ ਆਉਂਦੀ ਹੋਣੀ ਬਈ ਇਹ? ਨਹੀਂ ਆਉਂਦੀ ਨਾ।
ਨਹੀਂ, ਇਹ 26 ਦਿਨਾਂ ਬਾਅਦ ਆਉਂਦੀ ਹੈ।
ਹਾਂ, ਦੂਜੇ ਇੱਥੇ ਹੀ ਦੇਖ ਲੈਣਾ ਵੀ ਇਹਦਾ ਜਿਹੜਾ ਹੀਟ ਸਰਕਲ ਹੀ ਉਹ ਸਹੀ ਨਹੀਂ ਗਾ ਬਾਈ। ਮੈਂ ਤੈਨੂੰ ਪੁੱਛਿਆ ਤਾਂ ਨਹੀਂ ਇਹ ਚੀਜ਼, ਤੈਨੂੰ ਮੈਂ ਦੱਸਤਾ ਵੀ ਇਹ ਹੀਟ 'ਚ ਸਹੀ ਆ ਹੀ ਨਹੀਂ ਸਕਦੀ ਜਦੋਂ ਇਹਦਾ ਸਰਕਲ ਹੀ ਸੈੱਟ ਨਹੀਂ ਗਾ। ਠੀਕ ਹੈ, ਇਹਦੇ ਵਾਸਤੇ ਆਪਾਂ ਨੂੰ ਮੰਨ ਲਓ ਇਹ ਚੀਜ਼ ਹੱਲ ਕਰਨਾ ਪੈਣਾ। ਇਹਦੇ ਕੋਈ ਟੀਕਾ ਨਹੀਂ ਭਰਾਉਣਾ ਬਈ ਇਹ ਤੋਂ ਬਾਅਦ, ਜੇ ਤਾਂ ਇੱਥੇ ਰਹਿੰਦੀ ਹੈ ਤਾਂ ਠੀਕ ਹੈ, ਅਤੇ ਨਹੀਂ ਆਪਾਂ ਜਦੋਂ ਇਹਦਾ ਬੋਡੀ ਸਟਰਕਚਰ ਸਹੀ ਹੋ ਗਿਆ ਉਦੋਂ ਭਰਾਂਗੇ ਟੀਕਾ। ਗਾਂ ਬਹਿੰਦੀ ਵੀ ਜ਼ਿਆਦਾ ਹੋਊਗੀ, ਖੜ੍ਹਦੀ ਘੱਟ ਹੋਊਗੀ। ਜੇ ਹਾਂ ਬਹਿੰਦੀ ਵੱਧ ਆ ਨਾ, ਇਹ ਜ਼ਿਆਦਾ ਪ੍ਰੋਬਲਮ ਇਹਦੇ 'ਚ ਆਊਗੀ ਜਦੋਂ ਇਹ 'ਚ ਖੂਨ ਹੈ ਨਹੀਂ ਗਾ।
ਬਹਿੰਦੀ ਵੱਧ ਹੈ।
ਠੀਕ ਆ, ਵੱਧ ਤੋਂ ਵੱਧ HB ਆਪਾਂ ਚੈੱਕ ਕਰਾਵਾਂਗੇ, ਵੱਧ ਤੋਂ ਵੱਧ 7-8 ਗ੍ਰਾਮ ਹੋਊਗਾ। 10 ਪਲੱਸ ਘੱਟੋ ਘੱਟ 12-13 ਗ੍ਰਾਮ HB ਇਹ 'ਚ ਹੋ ਗਿਆ ਬਾਈ, ਗਾਂ ਨੇ ਚਮਕਣ ਲੱਗ ਪੈਣਾ। ਵੈਸੇ ਤੇਰੀ ਸੇਵਾ ਸਹੀ ਹੈ, ਪਰ HB ਕਰਕੇ ਗਾਂ ਤੇਰੀ ਡਾਊਨ ਜ਼ਿਆਦਾ ਹੋਈ ਵੀ ਹੈ। ਬਸ ਇਹ ਚੀਜ਼ ਤੁਹਾਨੂੰ ਦਿਖਾਉਣੀ ਸੀਗੀ ਜੀ ਵੀ ਹਰੇਕ ਦਾ ਪਸ਼ੂ ਜਿਹੜੇ ਕੋਈ ਇੰਨੇ ਲਿੱਸੇ ਪਸ਼ੂ ਆ ਨਾ, ਮੇਨ ਤੁਸੀਂ ਆ ਇੱਕ ਤਾਂ ਥਣ ਵੇਖ ਲਿਆ ਕਰੋ, ਇੱਕ ਅੱਖਾਂ ਚਿੱਟੀਆਂ ਹੋ ਜਾਂਦੀਆਂ ਪਸ਼ੂ ਦੀਆਂ, ਅਤੇ ਇੱਕ ਸੂ ਖੋਲ੍ਹ ਕੇ ਦੇਖ ਲਿਆ ਕਰੋ। ਸੂ ਮਾੜੀ ਜਿਹੀ ਖੋਲ੍ਹਣੀ ਬਈ ਇਹਦੀ, ਚੱਕੀ ਪੂਛ। ਸੂ ਵੀ ਪੀਲੀ ਹੋਊਗੀ ਬਾਈ, ਗੁਲਾਬੀ ਨਹੀਂ ਹੋਣੀ, ਓਨੀ ਗੁਲਾਬੀ ਨਹੀਂ ਗੀ। ਥਣ ਬਹੁਤ ਪੀਲੇ ਹੋਏ ਪਏ ਆ, ਸੂ ਹਜੇ ਸੈੱਟ ਲੱਗਦੀ ਹੈ ਪਰ ਥਣਾਂ 'ਚ ਬਹੁਤ ਪੀਲੇ ਆ। ਅਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ ਅਤੇ ਅੱਗੇ ਯਾਰਾਂ ਦੋਸਤਾਂ ਨਾਲ ਕਰਿਆ ਕਰੋ ਤਾਂ ਜੋ ਜਾਣਕਾਰੀ ਸਾਂਝੀ ਹੁੰਦੀ ਰਹੇ ਜੀ। ਆਪਾਂ ਤੁਹਾਡੇ ਵਾਸਤੇ ਹੀ ਵੀਡੀਓ ਪਾਉਂਦੇ ਹਾਂ ਸਪੈਸ਼ਲ ਬਈ ਤੁਹਾਨੂੰ ਅਵੇਅਰਨੈਸ ਆਉਂਦੀ ਰਹੇ। ਧੰਨਵਾਦ। ਹੁਣ ਬਾਈ ਨੇ ਵੀ ਵੀਡੀਓ ਦੇਖ ਕੇ ਹੀ ਸੱਦਿਆ ਸੀਗਾ ਜੀ ਅਕਸਰ, ਤਾਂ ਹੀ ਹਰ ਘਰੇ ਜਾ ਕੇ ਵੀਡੀਓ ਪਾਈ ਦੀ ਹੈ ਵੀ ਚਲੋ ਗਾਂਹ ਅੱਗੇ ਪਤਾ ਲੱਗੇ ਤੁਹਾਨੂੰ ਵੀ ਆਹ ਜਿਹੜਾ ਸਾਹਣ ਵਾਲਾ ਤੁਹਾਨੂੰ ਦੱਸਿਆ ਵੀ ਜਿਹੜਾ ਨੈਚੁਰਲ ਕ੍ਰੋਸਿੰਗ 'ਤੇ ਪਸ਼ੂ ਰਹਿੰਦਾ ਵੀ ਉਹਦਾ ਕੀ ਹੱਲ ਹੈ ਅਤੇ ਕਿਵੇਂ ਰਹਿ ਸਕਦਾ ਜੀ। ਇਹਦੇ ਆਪਾਂ ਅੱਜ ਮੰਨ ਲਓ ਆਪਾਂ ਨੂੰ ਲਾਉਣਾ ਪਿਆ ਉਹ ਰਿਸੈਪਟਰ ਲਾਉਣਾ ਪਿਆ ਜੀ, ਨਾਲ ਓਵਾ ਸ਼ਾਟ ਲਾਇਆ ਮੈਂ, ਅਤੇ ਇਹਦੇ ਲਾਉਣਾ ਹੀ ਪੈਣਾ ਆਪਾਂ ਨੂੰ, ਕਿਉਂ ਵੀ ਇਹਨੂੰ ਸੈਂਸਿਟੀਵਿਟੀ ਨਹੀਂ ਆਉਂਦੀ ਜੀ ਜਿਹੜਾ ਟੀਕਾ ਉਹਦੇ 'ਤੇ, ਤਾਂ ਕਰਕੇ ਵੀ ਇਹ ਮੱਝ ਦੇ ਜਾਂ ਤਾਂ ਆਪਾਂ ਦੋ ਟੀਕੇ ਇਕੱਠੇ ਭਰ ਸਕਦੇ ਹੁੰਦੇ ਹਾਂ ਅਤੇ ਨਹੀਂ ਤਾਂ ਨਾਲ ਤੁਹਾਨੂੰ ਹਾਰਮੋਨ ਇਹਨੂੰ ਦੇਣਾ ਪੈਣਾ ਜੀ। ਟੀਕਾ ਚੰਗਾ ਭਰਨਾ ਸੀ, ਆਪਾਂ ਇੱਕ ਹੀ ਭਰਿਆ ਅਤੇ ਨਾਲ ਇਹਦੇ ਹਾਰਮੋਨ ਲਾਤਾ। ਰੱਬ ਸੁੱਖ ਰੱਖੇ ਜੀ, ਰਹਿ ਜੂਗੀ ਤਾਂ ਬਾਈ ਦੱਸੂਗਾ ਫੋਨ ਕਰਕੇ, ਕਮੈਂਟ ਕਰਕੇ ਵੀ ਬਾਈ ਦੱਸੀ ਜੇ ਤੇਰੀ ਮੱਝ ਗੱਭਣ ਹੁੰਦੀ ਹੈ ਨਾ, ਸਾਰਿਆਂ ਨੂੰ ਪਤਾ ਲੱਗੂਗਾ।
ਹਾਂ, ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੀ ਸ਼ੇਅਰ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।